ਆਹ ਬਾਬੇ ਪੁਲਿਸ ਵਾਲਿਆਂ ਦੀ ਕਿਸ਼ਤੀ ਆ, ਇਹ ਉਹ ਕਰ ਰਹੇ ਆ ਚੈਕਿੰਗ ਸਾਰੀ। ਜੇ ਕੋਈ ਇਹ ਚ ਵੀ ਵੱਧ ਦੀ ਸਪੀਡ ਤੇ ਚਲਾ ਰਿਹਾ, ਉਹਦਾ ਚਲਾਨ ਕੱਟਣਗੇ ਇਹ ਫੜ ਕੇ। ਤੇ ਆਰਕੀਟੈਕਚਰ ਤੁਸੀਂ ਦੇਖ ਸਕਦੇ ਯਾਰ ਕਿੰਨਾ ਸੋਹਣਾ ਹੈ ਬਾਬੇ, ਯੂਨੀਕ ਜਿਹਾ। ਬਾਬੇ ਆਹ ਲੱਦ ਲਈ ਸੰਗਤ ਕਿਉਂ ਇੱਕ ਆਹ ਉਹੀ ਤਾਂ ਨਹੀਂ ਇਹ ਓਏ ਜਿਹੜਾ ਉੱਤੋਂ ਤੁਰਿਆ ਸੀ, ਬੈਸਲ ਵਾਲਾ ਹੀ ਲੱਗਦਾ ਮੈਨੂੰ ਤਾਂ। ਬਾਬੇ ਹੋਈ ਤਾਂ ਹੋਰੀ ਪਾਸੇ ਤੁਰੇ ਫਿਰਦੇ ਸੀ, ਹੁਣ ਇੱਧਰ ਸੱਜੇ ਨੂੰ ਹੋ ਕੇ ਆਏ ਸੈਂਟਰ ਵਾਲੀ ਉਹ ਚ ਗਲੀ ਚ। ਦੇਖੋ ਕਿੱਦਾਂ ਪੈਂਦਾ ਇਕੱਠ ਦਾ, ਦੇਖੋ ਤੁਸੀਂ, ਇਹ ਤਾਂ ਰੋਮ ਹੀ ਬਣਿਆ ਪਿਆ ਉਧਰ, ਰੋਮ ਹੀ ਆ ਨਾ। ਪਿੱਛੇ ਨੂੰ ਵੀ ਦੇਖ ਲਓ। ਲਓ ਵੀ ਪੁਲ ਦੇ ਅੰਦਰ ਐਂਟਰੀ ਕਰਨ ਲੱਗੇ ਨੇ ਕਹਿੰਦੇ ਨੌਜਵਾਨ। ਕਦੋਂ ਬਣਿਆ ਇਹ? ਸਤਾਰਾਂ ਸੌ ਨੜਿਨਵੇਂ ਚ। ਦੇਖ ਲਓ, ਲਾ ਲਓ ਹਿਸਾਬ ਕਿੰਨਾ ਕੁ ਪੁਰਾਣਾ। ਤਿੰਨ ਸੌ ਸਾਲ ਤਾਂ, ਦੋ ਸੌ ਸਾਲ ਸਿੱਧੇ ਹੋ ਗਏ, ਢਾਈ ਢੂਈ ਸੌ ਸਾਲ ਹੋ ਗਏ। ਦੇਖੋ ਇੱਧਰ ਨੂੰ ਵਿਊ, ਕੀ ਬਾਤ ਹੈ। ਪੁਲ ਤੇ ਤਾਂ ਪ੍ਰਾਗ ਵਾਂਗੂ ਧੱਕਾ ਪੈ ਰਿਹਾ ਹਰਿੰਦਰ। ਲਓ ਵੀ ਬਾਬੇ, ਹੁਣ ਕਰੋ ਵਿਊ ਚੈੱਕ ਸ਼ਹਿਰ ਦਾ ਯਾਰ, ਕਿੰਨਾ ਸੋਹਣਾ ਸ਼ਹਿਰ ਆ, ਬਹੁਤ ਹੀ ਜ਼ਿਆਦਾ ਘੈਂਟ ਆ। ਦੇਖਿਓ ਤੁਸੀਂ ਸਾਰਾ। ਆ ਗਈ ਚਰਚ ਆ, ਪੁਲ ਆ। ਅੱਗੇ ਜਾ ਕੇ ਉਹ ਕੈਸਲ ਦੇਖੋ ਕਿੰਨਾ ਯਾਰ ਅਮੇਜ਼ਿੰਗ ਆ ਬਾਬੇ, ਕਿੱਡਾ ਉਹਨਾਂ ਨੇ ਯਾਰ ਸਿਰਾ। ਉਹ ਸੱਦੀ ਜਾਂਦੇ ਆ ਹੁਣ, ਜ਼ਿਆਦਾ ਕਰਦੇ ਆ ਯਾਰ ਹਰਿੰਦਰ। ਇੱਕ ਉਹ ਦੇ ਉਹ ਪਰਲਾ ਸੱਦੀ ਜਾਂਦਾ, ਇੱਕ ਆਹ ਸੱਦੀ ਜਾਂਦਾ। ਆ ਗਏ, ਆ ਗਏ ਵੀਰੇ, ਆ ਗਏ, ਆ ਗਏ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਕਰਦੇ ਆ ਤੁਹਾਡਾ ਆਪਣੇ ਚੈਨਲ PENDU ITALIAN ਦੇ ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜਰਮਨੀ। ਤੁਹਾਨੂੰ ਦੱਸਿਆ ਵੀ ਯੂਰਪ ਟੂਰ ਕਰ ਰਹੇ ਨੇ ਮੁੰਡੇ। ਪਹਿਲਾਂ ਜਾ ਕੇ ਆਏ ਬੈਸਲ ਸਵਿਟਜ਼ਰਲੈਂਡ, ਸਵਿਟਜ਼ਰਲੈਂਡ ਤੋਂ ਬਾਅਦ ਹੁਣ ਜਰਮਨੀ HEIDELBERG ਐਂ ਜੇ ਨਾਮ ਆ ਪਿੰਡ ਦਾ, ਥੱਲੇ ਲਿਖ ਦਾਂਗੇ, ਉੱਥੇ ਚੱਲੇ ਆ। ਊਂ ਤਾਂ ਅਸੀਂ ਜਾਣਾ ਤਾਂ ਫਰੈਂਕਫਰਟ ਆ, ਉਹ ਅਗਲੇ ਵਲੌਗ 'ਚ ਦਿਖਾਵਾਂ ਤੁਹਾਨੂੰ। HEIDELBERG ਮੈਨੂੰ ਸੋਹਣਾ ਲੱਗਿਆ ਪਿੰਡ ਵਿੱਚ, ਇੱਕ ਦੋ ਵੀਡੀਓ ਜਿਹੀਆਂ ਦੇਖੀਆਂ ਸੀ ਤੇ ਮੈਪ ਤੇ ਦੇਖਿਆ ਵੀ ਸੋਹਣਾ ਹੈਗਾ, ਜਾ ਕੇ ਦੇਖਾਂਗੇ ਬਾਕੀ ਕਿੱਦਾਂ ਦਾ। ਤੇ ਮੁੰਡੇ ਕਹਿੰਦੇ ਰੁਕੇ ਹੋਏ ਆ ਆਟੋ ਗ੍ਰਿਲ ਤੇ, ਖਾ ਪੀ ਰਹੇ ਆ। ਤੇ ਆਪਣਾ ਕਿੰਨਾ ਰਹਿ ਗਿਆ ਰਾਹ? ਡੇਢ ਕੁ ਘੰਟੇ ਦਾ ਰਹਿ ਗਿਆ, ਇੱਕ ਸੌ ਸੱਠ ਕਿਲੋਮੀਟਰ ਰਹਿ ਗਿਆ। ਬੈਸਲ ਤੋਂ ਸੀਗਾ ਢਾਈ ਸੌ ਕਿਲੋਮੀਟਰ, ਸਿੱਧਾ ਹੀ ਜਾਣਾ ਇੱਕ ਹੀ ਸੜਕ ਤੇ। ਜਰਮਨੀ ਦੀ ਆਹ ਗੱਲ ਵਧੀਆ ਵੀ ਤੇ ਆਟੋ ਟੋਲ ਨਹੀਂ ਦੇਣਾ ਪੈਂਦਾ ਆਪਾਂ ਨੂੰ, ਤੇ ਫ੍ਰੀ ਹੁੰਦੇ ਆਟੋ। ਸਿਰਫ ਜੇ ਸਾਢੇ ਤਿੰਨ ਟਨ ਤੋਂ ਉੱਪਰ ਆਪਣੀ ਗੱਡੀ ਜਾਂ ਕੁਛ ਵੀ, ਉਹਨਾਂ ਨੂੰ ਦੇਣਾ ਪੈਂਦਾ, ਟਰੱਕ ਵਾਲਿਆਂ ਨੂੰ ਜਾਂ ਫਿਰ ਕਾਰਾਵਾਨ ਵਾਲਿਆਂ ਨੂੰ, ਇਹਨਾਂ ਨੂੰ ਭਰਨਾ ਪੈਂਦਾ ਹੈਗਾ, ਤੇ ਆਪਾਂ ਨੂੰ ਨਹੀਂ। ਹੁਣ ਰੁਕਿਆ ਇੱਥੇ, ਸੌ ਕੁ ਕਿਲੋਮੀਟਰ ਕੱਢਤਾ, ਡੇਢ ਸੌ ਰਹਿ ਗਿਆ, ਬਸ ਪਹੁੰਚ ਜਾਂਗੇ ਡੇਢ ਕੁ ਘੰਟੇ 'ਚ। ਹੁਣ ਅਸੀਂ ਕਿਹਾ ਖਾ ਪੀ ਕੇ ਕਿਰਾਂ ਅੰਦਰ ਜਾ ਆਈਏ ਬਾਨੇ ਵਗੈਰਾ, ਫਿਰ ਚੱਲਦੇ ਆ ਅੱਗੇ ਨੂੰ, ਦਿਖਾਉਂਦੇ ਆ ਤੁਹਾਨੂੰ HEIDELBERG ਪਿੰਡ ਦੇ ਰੰਗ ਢੰਗ। ਕਿੱਦਾਂ ਲੱਗ ਰਿਹਾ ਜਰਮਨੀ ਤੈਨੂੰ?
ਸਹੀ ਹੈ ਵੈਸੇ, ਸੋਹਣਾ।
ਹਜੇ ਤੱਕ ਇਹ ਦੇਖਿਆ ਨਹੀਂ ਕੋ।
ਹਜੇ ਤਾਂ ਖੇਤ ਹੀ ਦੇਖੇ ਨੇ।
ਲੋ ਜੀ ਬਾਬਿਓ, ਆਪਣਾ ਰਹਿ ਗਿਆ ਸੌ ਕਿਲੋਮੀਟਰ। ਹਾਂ, HEIDELBERG, H E I D E L B E R G ਆਹ ਸਪੈਲਿੰਗ ਨੇ, ਮੈਨੂੰ ਲੱਗਦਾ ਇੱਕ ਅੱਧਾ ਉੱਤੇ ਘੱਟ ਥੱਲੇ ਹੋ ਗਿਆ ਹੋਵੇ, ਗਲਤੀ ਮਾਫ ਕਰਿਓ। ਵੈਸੇ ਆਪਾਂ ਥੰਬਨੇਲ 'ਚ ਲਿਖ ਹੀ ਦੇਣਾ। ਤੇ ਯਾਰ ਜਿਹੜੇ ਰੋਡ ਤੇ ਹੁਣ ਅਸੀਂ ਜਾ ਰਹੇ ਆ, ਜਰਮਨ ਦੇ ਰੋਡ ਨੇ ਇਹ, ਅਨਲਿਮਟਿਡ ਸਪੀਡ ਆ ਇਹ ਤੇ। ਦਿਖਾ ਆਪਣਾ, ਜਿੰਨੀ ਮਰਜ਼ੀ ਗੱਡੀ ਭਜਾ ਸਕਦੇ ਆ, ਪਰ ਅਸੀਂ ਨਹੀਂ ਭਜਾਉਣੀ। ਸਾਨੂੰ ਘਰਦਿਆਂ ਨੇ ਕਹਿ ਕੇ ਤੋਰਿਆ ਵੀ ਗੱਡੀ ਨਾ ਇੰਨੀ ਭਜਾਇਓ, ਇਸ ਲਈ ਅਸੀਂ ਤਾਂ ਆਹ ਦੇਖ ਲਓ ਮੰਮਾ ਜੀ, ਪਾਪਾ ਜੀ, ਇੱਕ ਸੌ ਵੀਹ ਤੇ ਜਾ ਰਹੇ ਆ ਜੀ ਅਸੀਂ। ਅਸੀਂ ਇਦੋਂ ਉੱਤੇ ਨਹੀਂ ਜਾਣਾ ਹੈਗਾ, ਕਿਉਂਕਿ ਇਟਲੀ 'ਚ ਇੱਕ ਸੌ ਤੀਹ ਦੀ ਸਪੀਡ ਹੁੰਦੀ ਆ ਰੋਡਾਂ ਤੇ, ਇੱਥੇ ਅਨਲਿਮਟਿਡ ਆ, ਜਿੰਨੀ ਮਰਜ਼ੀ ਭਜਾਓ, ਜਿੰਨੀ ਉਹ ਕਹਿੰਦੇ ਤੁਹਾਡੇ ਸ਼ਮਤਾ ਕੀ ਵਰਤ ਲਓ। ਇੱਥੇ ਜਰਮਨ ਦੀਆਂ ਗੱਡੀਆਂ ਜਰਮਨ ਦੇ ਰੋਡਾਂ ਤੇ ਜਾ ਰਹੀਆਂ ਨੇ। B M W ਵੀ ਜਰਮਨ ਦੀ ਆ, Audi ਵੀ ਜਰਮਨ ਦੀ ਆ, Mercedes ਵੀ ਆ। ਤਿੰਨ ਗੱਡੀਆਂ ਤਾਂ ਯੂਰਪ 'ਚ ਭਰਪੂਰ ਮਾਤਰਾ 'ਚ ਨੇ, ਕਿਉਂਕਿ ਇੱਥੇ ਥੋੜ੍ਹੀਆਂ ਜਿਹੀਆਂ ਸਸਤੀਆਂ ਮਿਲ ਜਾਂਦੀਆਂ, ਤਾਂ ਕਰਕੇ ਟੈਕਸ ਘੱਟ ਪੈਂਦਾ ਹੈਗਾ। ਮਤਲਬ ਜਰਮਨ 'ਚ ਤਾਂ ਜਮਾਂ ਹੀ ਸਸਤੀਆਂ ਮਿਲ ਜਾਂਦੀਆਂ ਸਾਰੀਆਂ ਗੱਡੀਆਂ। ਬਹੁਤ ਲੋਕ ਕੀ ਕਰਦੇ ਆ, ਜਰਮਨ ਤੋਂ ਗੱਡੀਆਂ ਲੈ ਕੇ ਜਾਂਦੇ ਆ, ਇਟਲੀ ਜਾ ਕੇ ਨੰਬਰ ਪਲੇਟ ਚੇਂਜ ਕਰਾ ਲੈਂਦੇ ਆ, ਘੱਟ ਖਰਚਾ ਪੈਂਦਾ, ਮਤਲਬ ਉਹਨਾਂ ਨੇ ਵਧੀਆ ਗੱਡੀ ਸਸਤੇ ਰੇਟ 'ਚ ਮਿਲ ਜਾਂਦੀ ਆ। ਤੇ ਆਹ ਦੇਖੋ ਲੋਕ ਡੱਕਰੀ ਜਾਂਦੇ ਆ, ਕਈ ਤਾਂ ਦੋ ਦੋ ਸੌ ਤੇ ਜਾਂਦੇ ਆ, ਥੋੜੀ ਟ੍ਰੈਫਿਕ ਆ। ਇੱਕ ਜਦੋਂ ਹੀ ਪੀਲੀਅਰ ਮੋਨੀ ਚ ਆਏ ਸੀ, ਉਹ ਤਾਂ ਲੋਕ ਤਿੰਨ ਤਿੰਨ ਸੌ ਤੇ ਜਾਂਦੇ ਵੀ ਦੇਖਿਆ ਸੀ, ਇਹੋ ਜਿਹੀਆਂ ਗੱਡੀਆਂ ਜਿਵੇਂ ਫਰਾਰੀ, ਲੈਂਬਰਗਿਨੀ ਇਹੋ ਜਿਹੀਆਂ ਜਾਂਦੀਆਂ। ਤੇ ਬਸ ਪਹੁੰਚਣ ਵਾਲੇ ਆ, ਲੱਗ ਜੂ ਘੰਟਾ ਕੁ, ਜਾ ਕੇ ਤੁਹਾਨੂੰ ਦਿਖਾਉਣੇ ਆ HEIDELBERG ਸ਼ਹਿਰ ਦੇ ਨਜ਼ਾਰੇ। ਲਓ ਵੀ ਕਹਿੰਦੇ ਨੌਜਵਾਨ ਗੱਭਰੂ ਸ਼ਹਿਰ HEIDELBERG ਕੰਟਰੀ ਜਰਮਨੀ ਵਿੱਚ ਪਹੁੰਚ ਚੁੱਕੇ ਨੇ। ਪਾਰਕਿੰਗ ਲਾ ਕੇ ਆਏ ਆ ਗੱਡੀ ਹੁਣ। ਤੇ ਪਾਰਕਿੰਗ ਇੱਥੇ ਕੀ ਰੇਟ ਆ?
ਰੇਟ ਹੀ ਲਿਖਿਆ।
ਹਾਂ ਲਿਖਿਆ ਦੋ ਤੀਹ ਨੂੰ ਘੰਟਾ, ਸੋਲਾਂ ਐਰੋ ਸਾਰੇ ਦਿਨ ਦੇ, ਪੰਜ ਐਰੋ ਜੇ ਸੱਤ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ ਲਾਉਣੇ ਇਕੱਲੀ ਰਾਤ। ਲਓ ਵੀ ਤੁਹਾਨੂੰ ਕਰਾਈਏ HEIDELBERG ਦੇ ਦਰਸ਼ਨ। ਐਡੀ ਕੋਈ ਖਾਸ ਜੀ ਸਾਨੂੰ ਰੌਣਕ ਲੱਗੀ ਨਹੀਂ ਹੈਗੀ ਇੱਥੇ। ਦੇਖਦੇ ਆ ਬਾਕੀ ਹੁਣ ਜਾ ਕੇ। ਇੱਥੇ ਵੀ ਨਹਿਰ ਹੀ ਆ ਬਾਬਿਓ। ਤੁਸੀਂ ਕਹਣਾ ਅੱਜ ਨਹਿਰ ਵਾਲੇ ਸ਼ਹਿਰ ਹੀ ਘੁਮਾਈ ਜਾਂਦੇ ਆ, ਮੈਨੂੰ ਲੱਗਦਾ ਲਗਭਗ ਸੇਮ ਹੀ ਹੈ ਵੀ ਉਹਦੇ ਵਾਂਗੂ ਹੀ ਜਿੱਥੋਂ ਹੀ ਪਹਿਲਾਂ ਆਏ ਆ, ਬੈਸਲ ਵਾਂਗੂ ਹੀ। ਤੇ ਗਰਮੀ ਹੈਗੀ ਆ, ਕਿੰਨੇ ਡਿਗਰੀ ਆ ਟੈਂਪਰੇਚਰ? ਇੱਥੇ ਵੀ ਇੱਕ ਕੇਸ ਆ ਬਹੁਤ ਸੋਹਣਾ ਨਹਿਰ ਤੇ, ਉਹ ਦਿਖਾਉਂਦੇ ਆ ਤੁਹਾਨੂੰ ਚੱਲ ਕੇ। ਤੇ ਜੁੜੇ ਰਹੋ ਆ ਆਹ ਬਲੌਗ 'ਚ ਹੀ ਆਪਾਂ ਨਾ ਜਾ ਕੇ ਆਪਣਾ ਫਰੈਂਕਫਰਟ ਵਾਲਾ ਨਾਲੇ ਤੁਹਾਨੂੰ ਹੋਟਲ ਦਿਖਾਵਾਂ ਇਹਨਾਂ ਨੇ, ਜਦੋਂ ਡਾਊਨਟਾਊਨ ਦਿਖਾਵਾਂ, ਜਦੋਂ ਗੱਡੀ ਵਿੱਚ ਦੀ ਲੈ ਕੇ ਜਾਵਾਂਗੇ ਸਾਰਾ ਅੱਧਾ ਕੁ, ਮਤਲਬ ਅੱਜ ਅੱਜ ਵਾਲਾ ਫਰੈਂਕਫਰਟ ਵਾਲਾ ਇਹ ਆਹੀ ਬਲੌਗ 'ਚ ਕਰ ਦੇਣਾ ਆਪਾਂ। ਜੁੜੇ ਰਹੋ, ਲਾਈਕ ਕਰ ਦਿਓ, ਕਮੈਂਟ, ਸ਼ੇਅਰ, ਸਬਸਕ੍ਰਾਈਬ ਉਹਨਾਂ ਨਾਲ ਸਾਰਾ ਉਹ ਕਰ ਲਓ। ਦਿਖਾਉਣਾ ਤੁਹਾਨੂੰ ਅੱਗੇ ਚੱਲ ਕੇ। ਲਓ ਵੀ ਕਾਫੀ ਦੂਰੋਂ ਇੱਧਰ ਇੱਧਰ ਦੀ ਚੱਲ ਕੇ ਸ਼ਾਮੇ ਸ਼ਾਮੇ ਅਸੀਂ ਆ ਚੁੱਕੇ ਹਾਂ ਬ੍ਰਿਜ ਤੇ। ਹੁਣ ਦੇਖਦਾ ਇੱਥੋਂ ਆ ਬ੍ਰਿਜ ਤੇ ਜਾ ਕੇ ਪਤਾ ਲੱਗੂ ਵੀ ਕੀ ਆ ਇੱਥੇ ਦੇਖਣ ਨੂੰ ਆਲਾ ਦੁਆਲਾ ਦੇਖ ਕੇ। ਕੋਈ ਸਰਚ ਨਹੀਂ ਕੀਤਾ, ਅਸੀਂ ਰਾਹ 'ਚ ਆਉਂਦਿਆਂ ਨੇ ਸ਼ਹਿਰ ਦੀਆਂ ਫੋਟੋਆਂ ਦੇਖੀਆਂ, ਸਾਨੂੰ ਸੋਹਣਾ ਲੱਗਿਆ, ਅਸੀਂ ਰੁਕ ਗਏ। ਹੁਣ ਦੇਖਦੇ ਆ ਪਰਲੇ ਪਾਸੇ ਰੌਣਕ ਜੀ ਲੱਗ ਰਹੀ ਆ, ਉਹ ਪਾਰਕ ਜੇ ਪਰੇ ਤੱਕ, ਉਹ ਸਿਰੇ ਤੱਕ। ਬਾਕੀ ਫੈਰੀਆਂ ਹੀ ਚੱਲ ਰਹੀਆਂ ਨੇ, ਲੋਕ ਮਤਲਬ ਬਹਿ ਕੇ ਬੱਸ ਟਾਈਪ ਜੀਆਂ ਉਹ ਘੁੰਮਣ ਚੱਲ ਰਹੀਆਂ ਨੇ, ਉਹ ਦੇਖਦੇ ਆ। ਬਾਕੀ ਇੱਥੇ ਹੁਣ ਤਾਂ ਦੋ ਕੁ ਕਿਲੇ ਜਿਹੇ ਵੀ ਹੈਗੇ ਆ, ਟਰੈਕਿੰਗ ਕਰਨੀ ਪੈਂਦੀ ਆ, ਪਰ ਟਰੈਕਿੰਗ ਅੱਜ ਹਟਿਆ ਦਾ ਜਮਾ ਮੂਡ ਨਹੀਂ ਹੈਗਾ, ਕਿਉਂਕਿ ਅੱਜ ਅਸੀਂ ਸ਼ਹਿਰ ਹੀ ਘੁੰਮਣੇ ਚਾਹੁੰਦੇ ਹਾਂ ਸਾਰੇ। ਇੱਥੇ ਵੀ ਟਰਾਮਾ ਟਰੂਮਾ ਚੱਲਦੀਆਂ, ਮਤਲਬ ਵੱਡਾ ਸ਼ਹਿਰ ਆ ਕਾਫੀ। ਇੱਕ ਤੇ ਯੂਨੀਵਰਸਿਟੀ ਮਸ਼ਹੂਰ ਆ ਇੱਥੇ ਦੀ HEIDELBERG ਦੀ, ਕਾਫੀ ਇੰਡੀਆ ਤੋਂ ਵੀ ਆਉਂਦੇ ਆਪਣੇ ਮੁੰਡੇ ਵਗੈਰਾ ਪੜ੍ਹਨ। ਲਓ ਟਰਾਮਾ ਹੀ ਦਿਖਾਈ ਜਾਂਦੇ ਆ ਤਾਂ ਤੁਹਾਨੂੰ ਸਵੇਰ ਦੇ, ਉਧਰ ਫੇਰ ਟਰਾਮ ਆ ਗਈ। ਲਓ ਜੀ ਪਾਣੀ ਜ਼ਿਆਦਾ ਨੀਲਾ, ਪਾਣੀ ਜ਼ਿਆਦਾ ਨੀਲਾ ਵੈਸਲ ਨਾਲੋਂ। ਉਹ ਦੇਖੋ ਇੱਕ ਉਹ ਵੀ ਕਰਦਾ ਫਿਰਦਾ, ਉਹ ਤੇ ਫਿਰਦਾ ਵਿਚਾਲੇ।
ਗੁੱਡੇ ਵੀ ਪਤੰਗ ਵੀ ਚੜ੍ਹਦੇ ਇੱਥੇ ਤੇ।
ਪਤੰਗ ਵੀ ਚੜ੍ਹਦੇ ਆ, ਲੈ ਕਿਆ ਬਾਤ ਹੈ। ਆਜੋ ਆਜੋ।
ਭਾਈ ਫਰਕ ਹੈ, ਫਰਕ ਤਾਂ
ਫਰਕ ਤਾਂ ਹੈ। ਟੂਰਿਸਟ ਵੀ ਮੈਨੂੰ ਤਾਂ ਕੋਮਲ ਕਾਫੀ ਦੇਖ ਰਿਹਾ ਇੱਥੇ, ਕਾਫੀ ਟੂਰਿਸਟ ਜੇ ਦੇਖ ਰਹੇ ਆ ਮੈਨੂੰ। ਕੋਈ ਨਾ ਕੋਈ ਤਾਂ ਹੋਊ ਯਾਰ ਸ਼ਹਿਰ 'ਚ।
ਉਹਨਾਂ ਵਿੱਚ ਆਪਾਂ ਵੀ ਤੁਰੇ ਫਿਰਦੇ ਆ।
ਆਪਾਂ ਉਹ ਟੂਰਿਸਟ ਆ ਜਿਹੜੇ ਕੁਛ ਵੀ ਦੇਖ ਦੂਖ ਕੇ ਨਹੀਂ ਆਏ, ਬਸ ਆ ਗਏ।
ਸਹੀ ਆ।
ਆਪਾਂ ਤਾਂ ਗਿਣੇ ਵੀ ਨਹੀਂ ਜਾਂਦੇ ਟੂਰਿਸਟ ਤੇ ਜੇ ਅਸਲ ਮੈਨੇ ਆਪਾਂ ਕਿਹੜਾ ਕੁਛ ਨਾ ਕੋਈ ਟਿਕਟ ਲਈ ਆ, ਨਾ ਕੁਛ ਹੋਰ, ਨਾ ਲੈਣਾ ਨਾ ਦੇਣਾ।
ਹਾਂ, ਉਹ ਪੁਲ ਤੋਂ ਦੀਂਦਾ ਬਾਈ ਉਹ ਜਿਹੜਾ ਕਮਲ ਉਹ ਆ।
ਉਹ ਏਡੀ ਦੂਰ ਜਾਣਾ ਹੋਈ।
ਜਾਣਾ ਹੀ ਪੈਣਾ ਵੀਰੇ।
ਮੈਨੂੰ ਤਾਂ ਲੱਗਦਾ ਆਪਾਂ ਘੰਟੇ 'ਚ ਸਾਰਾ ਸ਼ਹਿਰ ਘੁੰਮ ਲੈਣਾ।
ਵੀਰ ਜੀ ਤੂੰ ਪਾਰਕਿੰਗ ਹੀ ਗਲਤ ਲਵਾਈ।
ਅੱਛਾ ਤੂੰ ਦੱਸਦਾ ਤਾਂ ਹੈ ਨਹੀਂ ਕੁਛ ਵੀ ਆਹ ਚੀਜ਼ ਘੁੰਮਣੀ ਮੈਂ ਇੱਥੇ ਜਾਣਾ। ਤੂੰ ਐਂ ਕਹਿੰਦਾ ਬਾਈ ਸ਼ਹਿਰ 'ਚ ਪਾਰਕਿੰਗ ਲੱਭ ਲਓ।
ਕੋਈ ਨਹੀਂ, ਚੱਲ ਵੜਾਂਗੇ ਪਰਲੇ। ਦੇਖੋ ਬਾਪਿਓ, ਕੀ ਬਾਤ ਹੈ, ਆਨੰਦ ਆਨੰਦ ਮਹਾਰਾਜ। ਲਓ ਜੀ, ਕਰੋ ਚੈੱਕ ਇੱਧਰ ਵੀ। ਓਏ ਇੱਧਰਲੀ ਸਾਈਡ ਤੇ ਚੱਲਦੇ ਆ, ਇੱਧਰ ਛਾਂ ਗਈ ਕੋਮਲ, ਇੱਧਰਲੇ ਪਾਸੇ ਦੀ ਹਨਾ ਹਰਿੰਦਰ। ਓਏ ਆ ਕੀ ਆ ਓਏ? ਉਹ ਨੰਗੇ ਬੈਠੇ ਹਾੜੀ ਤੇਰੇ ਕੋਮਲ ਸਾਰੀ। ਓਏ ਓਏ ਇਹਨਾਂ ਨੂੰ ਤਾਂ ਦੇਖ ਲਓ ਇੱਧਰ। ਓਏ ਕੀ ਐਡ ਬਾਰੇ ਬਾਬੇ, ਬੱਸ ਸਾਰੇ ਸ਼ਰਟਾਂ ਲਾਈ ਬੈਠੇ ਉਹ ਦੇਖੋ। ਬਣ ਗਈ ਚੱਕਰ। ਹਾਂ ਤੇ ਆਹ ਕਾਫੀ ਚੱਲ ਰਹੀਆਂ ਨੇ ਤੇ ਬੋਟਾਂ ਫੇਰੀਆਂ ਹੋਈਆਂ।
ਉਹ ਜੈਸੇ ਕਿਸ਼ਤੀ ਲੈਣੇ ਆਪਾਂ, ਪੈਦਲ ਮਾਰਦੇ ਜਾਵਾਂਗੇ।
ਪੈਡਲ ਇਹਦਾ ਤੁਰਨ ਲੱਗੇ ਪਸੀਨੇ ਆਏ ਹੁੱਟੀ ਜਾਂਦੇ ਆ, ਜਦੋਂ ਹੋ ਗਿਆ ਫਿਰ ਤਾਂ ਬਸ ਗਰਮੋ ਗਰਮੀ ਹੋ ਜਾਣਾ ਇਹਨਾਂ ਨੂੰ।
ਕੋਈ ਨਹੀਂ, ਦੋ ਬੰਦੇ ਹੈਗੇ ਨੇ, ਚੇਂਜ ਕਰ ਦਾਂਗੇ।
ਕਿਹੜਾ ਭਰਾਵਾ ਇਹ ਤਪਦੀ ਦੁਪਹਿਰ ਚ ਨਾ ਚੰਡੀਗੜ੍ਹ ਲੈ ਲਈ, ਸਾਨੂੰ ਪਤਾ ਕਿਵੇਂ ਨੁੱਚੜਦੇ ਪੈਡਲ ਮਾਰ ਕੇ ਤਾਂ ਬੰਦਾ।
ਉਹ ਚੰਡੀਗੜ੍ਹ ਵਾਲੀਆਂ ਦਾ ਜ਼ੋਰ ਵਾਲਾ ਲਾਉਂਦਾ।
ਇੱਥੇ ਕਿਹੜਾ ਰੈਲੀਆਂ ਆਉਣੀਆਂ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਉਹ ਚ ਬਹਿ ਜਾਓ, ਉਹ ਬੱਸ ਵਾਲੀ ਚ ਜੇ ਬਹਿਣਾ, ਮੁੜਦੇ ਹੋਏ ਉਹ ਚ ਆ ਜਾਂਗੇ, ਦੇਖ ਲਾਂਗੇ।
ਨਹੀਂ ਯਾਰ, ਕਿਸ਼ਤੀ ਲੈ।
ਕਿਸ਼ਤੀਆਂ ਇੱਥੇ ਤਾਂ ਬੜੇ ਤਰ੍ਹਾਂ ਦੀਆਂ ਨੇ ਨਾ, ਕੋਈ ਕਿਹੋ ਜਿਹੀ ਲੈ ਕੇ ਲਾਂਦਾ, ਕੋਈ ਕਿਹੋ ਜਿਹੀ। ਉਹ ਨਹਾਉਣ ਵਾਲਾ ਇੱਥੇ ਵੀ ਹੈਗਾ ਵੀ ਸਿਸਟਮ, ਉਹ ਤੇ ਜਾਂਦਾ ਨਹਾਈ ਜਾਂਦੀ ਪਰੇ। ਆਹ ਬਾਬੇ ਪੁਲਿਸ ਵਾਲਿਆਂ ਦੀ ਕਿਸ਼ਤੀ ਆ, ਇਹ ਉਹ ਕਰ ਰਿਹਾ ਚੈਕਿੰਗ ਸਾਰੀ। ਜੇ ਕੋਈ ਇਹ ਚ ਵੀ ਵੱਧ ਦੀ ਸਪੀਡ ਤੇ ਚਲਾ ਰਿਹਾ, ਉਹਦਾ ਚਲਾਨ ਕੱਟਣਗੇ ਇਹ ਫੜ ਕੇ। ਤੇ ਆਰਕੀਟੈਕਚਰ ਤੁਸੀਂ ਦੇਖ ਸਕਦੇ ਯਾਰ ਕਿੰਨਾ ਸੋਹਣਾ ਹੈਗਾ ਬਾਬੇ, ਯੂਨੀਕ ਜਿਹਾ, ਉੱਤੋਂ ਤਿੱਖੀਆਂ ਤਿੱਖੀਆਂ ਛੱਤਾਂ, ਉਹੀ ਜਰਮਨ ਵਾਲੀ ਵਾਈਬ, ਪਿਓਰ ਜਰਮਨ ਵਾਈਬ ਉਹ ਕਹਿ ਸਕਦੇ ਆਪਾਂ ਇੱਥੇ। ਸੋਹਣਾ ਯਾਰ ਜਰਮਨ। ਪਹਿਲਾਂ ਮੈਂ ਮੁਨੀ ਚ ਆਇਆ ਸੀ, ਮੁਨੀ ਚ ਨਾਲੋਂ ਆਹ ਏਰੀਆ ਜ਼ਿਆਦਾ ਸੋਹਣਾ ਹੈਗਾ। ਬਾਕੀ ਫਰੈਂਕਫਰਟ ਜਾ ਕੇ ਪਤਾ ਲੱਗੂ, ਤਾਂ ਚੱਲ ਹੈ ਹੀ ਸੋਹਣਾ ਹੈਗਾ, ਪਰ ਮੈਨੂੰ ਲੱਗਦਾ ਆਹ ਏਰੀਆ ਜਿਵੇਂ ਆ ਨਾ ਸ਼ਹਿਰ ਆ ਨਾ ਪਿੰਡ ਹੀ ਆ, ਮਤਲਬ ਕਸਬਾ ਜਿਹਾ ਹੈਗਾ, ਪਰ ਬਹੁਤ ਘੈਂਟ ਆ। ਪਿਓਰ ਵਾਈਬ ਇੱਥੋਂ ਹੀ ਇਹੋ ਜਿਹੀਆਂ ਜਗ੍ਹਾ ਤੇ ਆਉਂਦੀ ਆ। ਬਾਬੇ ਆਹ ਲੱਦ ਲਈ ਸੰਗਤ ਕਿਉਂ ਇੱਕ ਉਹੀ ਤਾਂ ਨਹੀਂ ਇਹ ਓਏ ਜਿਹੜਾ ਉੱਤੋਂ ਤੁਰਿਆ ਸੀ, ਬੈਸਲ ਵਾਲਾ ਹੀ ਲੱਗਦਾ ਮੈਨੂੰ ਤਾਂ, ਉਹਦੇ ਕੋਲ ਵੀ ਐਂ ਦੀ ਲੰਬੀ ਜਿਹੀ। ਦੇਖੋ ਬਾਬੇ ਲੱਦ ਕੇ ਕਿਸ਼ਤੀ ਹੁਣ ਖਿੱਚੂ ਇਹ, ਦੇਖੀ ਜਾਊ ਉਧਰ ਨੂੰ। ਅਸੀਂ ਨਹੀਂ ਲੈਣਾ ਯਾਰ ਝੂਟਾ, ਕਿਉਂਕਿ ਇਹ ਦੁਪਹਿਰ ਆ, ਸਿਰ 'ਚ ਸਿੱਧੀ ਧੁੱਪ ਪੈਂਦੀ ਆ, ਦੁਪਹਿਰੇ ਨਹੀਂ ਆਉਂਦਾ ਸਵਾਦ, ਸ਼ਾਮ ਨੂੰ ਆਉਂਦਾ ਕਿਸ਼ਤੀ ਕੁਸ਼ਤੀ ਬਹਿਣ ਦਾ ਸਵਾਦ, ਜਦ ਸਨਸੈਟ ਜਿਹਾ ਟਾਈਮ ਹੁੰਦਾ ਨਾ। ਹਾਂ ਪੈਰਿਸ ਲਵਾਂਗੇ, ਪੈਰਿਸ ਦੇਖਾਂਗੇ ਉੱਥੇ ਜਾ ਕੇ ਲੈਣਾ। ਆਹ ਹਜੇ ਖਾਲੀ ਆ, ਇੱਧਰ ਹੀ ਕਰਦੇ ਆ ਮੈਨੂੰ ਸਾਰਾ ਸਿਸਟਮ। ਇਹ ਜਿਹੜਾ ਮੈਨੂੰ ਲੱਗਦਾ ਮਾਲ ਗੱਡੀ ਆ ਨਾ, ਇਹ ਤਾਂ ਮਾਲ ਕਿਸ਼ਤੀ ਸਮਾਨ ਸਮੂਨ ਵਾਲੀ ਆ, ਨਾ ਕੋਈ ਬੰਦਾ ਬੈਠਾ। ਲੰਬੀ ਦੇਖੋ ਬਾਬੇ ਕਿੰਨੀਆਂ, ਮੁੱਕਣ ਜੀ ਨਹੀਂ ਆਉਂਦੀ। ਆਈ ਇਹਨਾਂ ਨੇ ਸਮੁੰਦਰ 'ਚ ਵਾੜ ਦੇਣੀਆਂ ਲਿਆ ਕੇ।
ਕਿਆ ਬਾਤ ਹੈ। ਟੂਰਿਸਟ ਜਾਂ ਕਾਫੀ ਆ ਊਂ ਸ਼ਹਿਰ 'ਚ, ਮਸ਼ਹੂਰ ਲੱਗਦਾ ਇਹ ਵੀ ਇਹਨਾਂ ਦਾ। ਇੱਧਰ ਨੂੰ ਉਹ ਦੇ ਉਹ ਆਪਾਂ ਉਹ ਗਲੀ ਜਾਣਾ ਜੀ, ਆਉਂਦੇ ਉਹ ਆਉਣਾ ਆਪਾਂ, ਠੀਕ ਆ, ਉਹਦੇ ਪਰੇ ਉਹ ਉਹਦੇ ਭਰਿਆ ਪਿਆ ਉੱਧਰ।
ਕੋਈ ਨਾ, ਅਗਲੀ ਗਲੀ ਆਪਣਾ।
ਹੂੰ ਹੁਣ ਚੱਲਦੇ ਆ ਪਰੇ ਦੀ ਹੋਈ ਹਨਾ, ਅੰਦਰ ਦੀ ਹੋ ਜਾਂਦੇ ਹੁਣ। ਬਾਬੇ ਹੋਏ ਤਾਂ ਹੋਰੀ ਪਾਸੇ ਤੁਰੇ ਫਿਰਦੇ ਸੀ, ਹੁਣ ਇੱਧਰ ਸੱਜੇ ਨੂੰ ਹੋ ਕੇ ਆਏ ਸੈਂਟਰ ਵਾਲੀ ਉਹ ਚ ਗਲੀ ਚ। ਦੇਖੋ ਕਿੱਦਾਂ ਪੈਂਦਾ ਇਕੱਠ ਦਾ। ਦੇਖੋ ਤੁਸੀਂ, ਇਹ ਤਾਂ ਰੂਮ ਹੀ ਬਣਿਆ ਪਿਆ ਉਧਰ, ਰੂਮ ਹੀ ਆ ਨਾ, ਪਿੱਛੇ ਨੂੰ ਵੀ ਦੇਖ ਲਓ। ਸਹੀ ਗੱਲ ਆ। ਉਹ ਸਾਹਮਣੇ ਇਹਨਾਂ ਦੀ ਮੇਨ ਚਰਚ ਜਿਹਦਾ ਵਿਊ ਆਉਂਦਾ ਉੱਧਰ ਜਾ ਕੇ ਬਾਅਦ ਚ ਪੁਲ ਤੇ ਉੱਥੇ ਜਾਵਾਂਗੇ, ਬਾਅਦ 'ਚ ਪੁਲ ਤੇ ਜਾ ਕੇ ਦਿਖਾਵਾਂਗੇ ਤੁਹਾਨੂੰ। ਇਹ ਇਹਨਾਂ ਦੀ ਮੇਨ ਸੈਂਟਰ ਵਾਲੀ ਗਲੀ ਆ, ਭਰੀ ਪਈ ਆ ਯਾਰ, ਕਾਫੀ ਮਸ਼ਹੂਰ ਆ HEIDELBERG। ਸੋਹਣਾ ਬਾਬੇ, ਬਹੁਤ ਜ਼ਿਆਦਾ ਸੋਹਣਾ, ਮਸਟ ਮੋਸਟ ਰਿਕਮੈਂਡਡ ਕੀ ਕਹਿੰਦੇ ਹੁੰਦੇ ਆ, ਉਹੀ ਚੀਜ਼ ਆ। ਲੈ ਇਟਾਲੀਅਨ ਜਲਾਤੋ ਇੱਥੇ ਮਿਲਦੇ ਆ। ਲਓ ਵੀ ਬਾਬੇ, ਜਮਾ ਚਰਚ ਦੇ ਕੋਲੇ ਪਹੁੰਚਣ ਵਾਲੇ ਆ। ਰੈਸਟੋਰੈਂਟ ਹੀ ਰੈਸਟੋਰੈਂਟ ਆ ਸਾਈਡਾਂ ਤੇ, ਤੇ ਹੋਰ ਦੁਕਾਨਾਂ ਵਗੈਰਾ। ਇਕੱਠ ਅੱਗੇ ਨੂੰ ਜਿੰਨਾ ਜਾਈ ਜਾਂਦੇ ਵਧੀ ਜਾਂਦਾ। ਉਹ ਉੱਤੇ ਪਤਾ ਨਹੀਂ ਕੋਈ ਕਿਲੇ ਨੂੰ ਰਾਹ ਜਾਂਦਾ, ਜਾਣਾ ਓਏ ਉੱਤੇ, ਇੰਨੇ ਉੱਤੇ ਜਾਣਾ ਬੂ ਟਰੈਕਿੰਗ।
ਇੰਨਾ ਉੱਤੇ ਛੱਡੋ ਪਰੇ ਜਾਵਾਂ ਗਰਮੀਆਂ ਚ।
ਘਬਰਾ ਗਏ ਸਾਡੇ ਬੰਦੇ, ਘਬਰਾ ਗਏ ਬਾਈ ਗਰਮੀ ਦੇਖ ਕੇ, ਬੌਂਦਲ ਗਈ ਬੌਂਦਲ ਗਈ ਜਾਂਦਾ। ਕੋਈ ਨਹੀਂ, ਦੇਖਦੇ ਆ ਅੱਗੇ ਜਾ ਕੇ ਕੀ ਮਾਹੌਲ ਆ, ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਆਰਕੀਟੈਕਚਰ ਦੇਖੋ ਯਾਰ ਤੁਸੀਂ ਕਿੰਨਾ ਸੋਹਣਾ, ਘਰਾਂ ਦੇ ਟਾਕੀਆਂ ਟੂਕੀਆਂ ਕਿੰਨੀਆਂ ਘੈਂਟ ਬਣਾਈਆਂ ਹੋਈਆਂ।
ਜਿਹੜਾ ਸ਼ਾਮ ਹੁੰਦੀ ਪੌਵਾਂ ਦਾ ਉੱਤੇ ਹੋਣਾ।
ਪੁਰਾਣਾ ਹੀ ਆ ਸਾਰਾ ਉਹਨਾਂ ਨੇ, ਓਲਡ ਓਲਡ ਵਿੰਟੇਜ ਹੀ ਬਾਈ ਬਸ ਸਾਰੀ।
ਦੇਖ ਲੈ, ਨਾਲੇ ਆਪਣੀ ਇਟਲੀ ਚ ਓਲਡ ਆ, ਨਾਲੇ ਇੱਥੇ ਓਲਡ।
ਦੇਖੋ ਓਏ ਬਾਬਿਓ, ਚਰਚ ਕੋਲ ਆਪਾਂ ਪਹੁੰਚ ਚੁੱਕੇ ਹਾਂ। ਆਲੇ ਦੁਆਲੇ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਸਾਹਮਣੇ ਹੈਗਾ ਕੈਸ਼ਲ, ਜਿੱਥੇ ਸਾਰੀ ਜਨਤਾ ਜਾ ਰਹੀ ਹੈ ਨਾ, ਉਹ ਕਾਫੀ ਵੱਡਾ ਉਹ ਆ ਕੈਸਲ। ਦੇਖਦੇ ਜੇ ਉੱਥੇ ਬੰਦੇ ਸਾਡੇ ਹਾਮੀ ਭਰਨਗੇ ਤਾਂ ਜਾ ਵੜਾਂਗੇ। ਹੁਣ ਇਹਨਾਂ ਦੀ ਚਰਚ ਦੇਖੋ, ਕਾਫੀ ਓਲਡ ਆ। ਹੁਣ ਇਹਦੇ ਸਾਹਮਣੇ ਹੀ ਪੁਲ ਤੇ ਜਾਵਾਂਗੇ, ਉੱਧਰਲੀ ਸਾਡਾ ਵਿਊ ਬਹੁਤ ਸੋਹਣਾ ਆਉਂਦਾ। ਇਕੱਠ ਕੁੱਠ ਕਾਫੀ ਆ, ਦੇਖ ਸਕਦੇ ਹੋ। ਲਓ ਵੀ ਸਾਹਮਣੇ ਉਹ ਦੇਖਿਓ ਪਿਆਸਾ, ਆਹ ਦੇਖੋ ਰੈਸਟੋਰੈਂਟ ਹੀ ਰੈਸਟੋਰੈਂਟ, ਇੱਧਰ ਕੇਜ਼ਾ। ਉਹ ਗਲੀ ਚੋਂ ਅਸੀਂ ਆਏ ਆ। ਮੈਂ ਕਹਿੰਦਾ ਯਾਰ ਟੂਰਿਸਟ ਬਹੁਤ ਜ਼ਿਆਦੇ ਆ, ਕਾਫੀ ਜ਼ਿਆਦੇ, ਜਿੰਨਾ ਆਪਾਂ ਕਹਿ ਸਕਦੇ ਆ। ਜਿਵੇਂ ਪਿਛਲੇ ਸਾਲ ਕੋਮੋ ਦਾ ਕਰੇਜ਼ ਸੀ, ਉਹ ਹਿਸਾਬ ਨਾਲ ਭਰਿਆ ਪਿਆ ਗਾ ਵੀ ਐਨ ਡੱਕ ਲਾਇਆ ਪਿਆ ਜਨਤਾ ਨੇ ਪੂਰਾ। ਸੋਹਣਾ ਵੀ ਬਹੁਤ ਆ ਯਾਰ, ਨਜ਼ਾਰਾ ਸੋਹਣਾ ਬਾਬੇ। ਪਹਿਲਾਂ ਬੰਦਾ ਨਹਿਰ ਦੇ ਨਾਲ ਨਾਲ ਤੁਰਿਆ ਆਉਂਦਾ, ਐਂ ਲੱਗਦਾ ਵੀ ਕੋਈ ਹੈ ਹੀ ਨਹੀਂ ਇੱਧਰ, ਟੂਰਿਸਟ ਹੀ ਬਹੁਤ ਘੱਟ ਆ। ਪਰ ਜਦੋਂ ਅਸੀਂ ਆ ਮੇਨ ਗਲੀ 'ਚ ਵੜੇ, ਆਏ ਹਾਏ ਹਾਏ, ਧੱਕਾ ਹੀ ਪੈਂਦਾ ਬਾਬੇ। ਤੇ ਜਰਮਨ 'ਚ ਲੋਕ ਇੰਨੀ ਕੁ ਜ਼ਿਆਦਾ ਬੀਅਰ ਪੀਂਦੇ ਆ ਨਾ, ਪੁੱਛੋ ਨਾ। ਮੈਂ ਹੈ ਵੀ ਜ਼ਿਆਦਾਤਰ ਬੀਰਾਂ ਮੈਨੂੰ ਲੱਗਦਾ ਕੰਪਨੀਆਂ ਇੱਥੇ ਦੀਆਂ ਹੀ ਆ। ਸਾਰੇ ਲੋਕ ਜਿੰਨੇ ਤੁਸੀਂ ਦੇਖ ਰਹੇ ਹੋਵੋਗੇ ਬੀਰਾਂ ਪੀ ਜਾਂਦੇ ਆ ਸਾਰੇ। ਹੁਣ ਅਸੀਂ ਜਾਂਦੇ ਹਾਂ ਪੁਲ ਕੰਨੀ ਨੂੰ। ਦੇਖੋ ਹਰੇਕ ਗਲੀਆਂ 'ਚ ਲੋਕ ਤੁਰੇ ਫਿਰਦੇ ਆ ਸਾਰੀਆਂ। ਲਓ ਵੀ ਪੁਲ ਦੇ ਅੰਦਰ ਐਂਟਰੀ ਕਰਨ ਲੱਗੇ ਨੇ ਕਹਿੰਦੇ ਨੌਜਵਾਨ। ਕਦੋਂ ਬਣਿਆ ਇਹ? ਸਤਾਰਾਂ ਸੌ ਨੜਿਨਵੇਂ 'ਚ। ਦੇਖ ਲਓ, ਲਾ ਲਓ ਹਿਸਾਬ ਕਿੰਨਾ ਕੁ ਪੁਰਾਣਾ। ਤਿੰਨ ਸੌ ਸਾਲ ਤਾਂ, ਦੋ ਸੌ ਸਾਲ ਸਿੱਧੇ ਹੋ ਗਏ, ਢਾਈ ਢੂਈ ਸੌ ਸਾਲ ਹੋ ਗਏ। ਦੇਖੋ ਇੱਧਰ ਨੂੰ ਵਿਊ, ਕਿਆ ਬਾਤ ਹੈ। ਪੁਲ ਤੇ ਤਾਂ ਪ੍ਰਾਗ ਵਾਂਗੂ ਧੱਕਾ ਪੈ ਰਿਹਾ ਹਰਿੰਦਰ।
ਇੰਨਾ ਟਾਈਮ ਹੋ ਗਿਆ।
ਨਹਿਰ ਇੱਧਰੋਂ ਆ ਰਹੀ ਆ, ਦੇਖੋ ਕਿੰਨੇ ਆ। ਇੱਧਰ ਵੀ ਯਾਰ। ਲਓ ਜੀ, ਇੱਧਰਲੀ ਸਾਈਡ ਵੀ ਦੇਖ ਲਓ।
ਬਸ ਰਾਤ ਨੂੰ ਆਪਾਂ ਹਨੇਰੇ ਹੋਏ ਗਏ ਸੀ, ਉਹ ਦਿਨੇ ਆ ਗਏ।
ਲਓ ਵੀ ਬਾਬੇ, ਹੁਣ ਕਰੋ ਵਿਊ ਚੈੱਕ ਸ਼ਹਿਰ ਦਾ ਯਾਰ, ਕਿੰਨਾ ਸੋਹਣਾ ਸ਼ਹਿਰ ਆ, ਬਹੁਤ ਹੀ ਜ਼ਿਆਦਾ ਘੈਂਟ ਆ। ਦੇਖਿਓ ਤੁਸੀਂ ਸਾਰਾ। ਆ ਗਈ ਚਰਚ ਆ, ਪੁਲ। ਅੱਗੇ ਜਾ ਕੇ ਉਹ ਕੈਸਲ ਦੇਖੋ ਕਿੰਨਾ ਯਾਰ ਅਮੇਜ਼ਿੰਗ ਆ ਬਾਬੇ, ਕਿੱਡਾ ਉਹਨਾਂ ਨੇ ਯਾਰ ਸਿਰਾ। ਜਾਣਾ ਉਹ ਕੈਸਲ ਤੇ?
ਚੱਲ ਵੜਦੇ ਆ।
ਉਧਰੋਂ ਦੇਖੋ ਨਹਿਰ ਤੋਂ ਡਿੱਗ ਰਿਹਾ ਪਾਣੀ।
ਉਹ ਜਿਸ ਮੈਂ ਕਹਿੰਦਾ ਪਿਸ਼ਤੀ ਦਿੰਦੇ ਆ, ਉਹ ਦੇਖ ਬਾਬੇ ਵਾਂਗੂ ਆਪਾਂ ਵੀ ਚੱਲਦੇ ਆ।
ਟੂਰਿਸਟ ਕਾਫੀ ਤੁਰਿਆ ਆਹ ਦੇ ਲਈ ਆਉਂਦੇ ਪੰਜ ਛੇ ਆ ਦੇ। ਬਹੁਤ ਸੋਹਣਾ ਯਾਰ, ਬਹੁਤ ਸੋਹਣਾ। HEIDELBERG ਆ ਕੇ ਜਾਓ ਬਾਬੇ, ਸੱਚੀ ਘੈਂਟ ਆ ਯਾਰ। ਲੈ ਮਿੱਤਰੋ, ਮੁੰਡੇ ਹੋ ਗਏ ਥੋੜੇ ਥੋੜੇ ਸਟੰਕੋ ਤੇ ਹੁਣ ਕਹਿੰਦੇ ਛੇਤੀ ਹੋਟਲ ਜਾਣਾ, ਤਾਂ ਕਰਕੇ ਹੁਣ ਬਸ ਵਿੱਚ ਦੀ ਇੱਕ ਵਾਰ ਸ਼ਹਿਰ ਦੇ ਹੋਰ ਦੇਖ ਕੇ ਜਾਂਦੇ ਆ। ਮਾੜੀ ਮਾਫੀ ਕਰਿਓ ਸਾਨੂੰ ਵੀ ਤੁਹਾਨੂੰ ਡਿਟੇਲ 'ਚ ਨਹੀਂ ਦਿਖਾਇਆ ਹੈਗਾ, ਪਰ ਲਗਭਗ ਡਿਟੇਲ 'ਚ ਹੀ ਹੋ ਗਿਆ ਸਾਰਾ। ਤਾਂ ਤੁਰ ਕੇ ਆ ਗਏ ਉਧਰੋਂ ਇੱਧਰ ਨੂੰ। ਕਾਫੀ ਵੱਡਾ ਯਾਰ, ਮੈਨੂੰ ਇਹ ਛੋਟਾ ਜਿਹਾ ਸ਼ਹਿਰ ਹੋਊਗਾ, ਉਹ ਦੂਰ ਤੱਕ ਵਸਿਆ ਹੋਇਆ। ਦੇਖਿਓ ਇੱਥੋਂ ਪੰਜ ਤੇ ਤੁਹਾਨੂੰ ਉਹ ਦੇਖੋ, ਉੱਧਰ ਵੀ ਬਿਲਡਿੰਗਾਂ ਦਿਖ ਰਹੀਆਂ। ਫਰੈਂਕਫਰਟ ਤੋਂ ਸੱਤਰ ਕੁ ਕਿਲੋਮੀਟਰ ਆ, ਸਾਰੇ ਜਣੇ ਆ ਕੇ ਜਾਇਓ HEIDELBERG, ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਹਾਂ, ਕੈਸਲ ਜਾਣ ਨੂੰ ਜੀ ਕਰਦਾ ਸੀ, ਪਰ ਜੇ ਸ਼ਾਮ ਨੂੰ ਆਉਂਦੇ ਸੀ ਪੱਕਾ ਜਾਂਦੇ। ਹੁਣ ਦੁਪਹਿਰੇ ਯਾਰ ਧੁੱਪ ਵਾਲੀ ਆ, ਫਿਰ ਐਵੇਂ ਕੱਚੇ ਜਿਹੇ ਹੋ ਜਾਣਾ ਅਸੀਂ। ਨਹੀਂ ਮਿੱਤਰੋ, ਅਸੀਂ ਚੋਇਸ ਕੀਤਾ ਵੀ ਫੇਰ ਵਿੱਚ ਦੀ ਹੋ ਜਾਇਆ ਜਾਵੇ ਸ਼ਹਿਰ ਦੇ, ਕਿਉਂਕਿ ਨਾ ਵਿੱਚ ਦੀ ਨਾ ਟਾਈਮ ਪਾਸ ਹੋ ਜਾਂਦਾ ਵਧੀਆ। ਸ਼ਹਿਰ ਦੇ ਬਾਹਰ-ਬਾਹਰ ਕੋ ਦੇਖਣ ਨੂੰ ਵੀ ਇੰਨਾ ਹੈ ਨਹੀਂ, ਅੰਦਰੋਂ ਐਨ ਸੋਹਣਾ ਬੰਦਾ ਦੇਖਦਾ ਜਾਂਦਾ ਆਲਾ ਦੁਆਲਾ। ਤੇ ਚਰਚ ਦੇਖੋ ਤੁਸੀਂ ਨੇੜਿਓਂ, ਲਾਲ ਜਿਹਾ ਰੰਗ ਆ, ਜਿਵੇਂ ਆਪਣੇ ਪਹਿਲਾਂ ਮਹਾਰਾਜਿਆਂ ਦੇ ਇੱਟ ਹੁੰਦੀ ਸੀ ਉਹ ਵਾਲੀ, ਉਹ ਹਿਸਾਬ ਜਿਹਾ। ਬਹੁਤ ਸੋਹਣਾ ਸ਼ਹਿਰ ਆ, ਲੁਕਿੰਗ ਲਾਈਕ ਅ ਵਾਓ ਆ ਕੰਮ। ਪੁਲਿਸ ਬੜੀ ਥਾਂ ਥਾਂ ਤੇ ਖੜੀ ਆ ਇੱਥੇ। ਡਾਕੂਮੈਂਟ ਹੈਗਾ ਤੇਰੇ ਕੋਲ?
ਹੈਗੇ ਆ, ਕੋਮਲ ਕੋ ਹੈ ਨਹੀਂ, ਕੋਮਲ ਸੈਂਸਰ ਡਾਕੂਮੈਂਟੀ ਆ, ਕੋਮਲ ਸੈਂਸਰ ਡਾਕੂਮੈਂਟੀ ਆ।
ਇਹ ਦੋ ਨੰਬਰ ਆਇਆ ਹੋਇਆ ਜੀ, ਦੋ ਨੰਬਰ ਚ ਆਇਆ ਇਟਲੀ, ਇਟਲੀ ਦੋ ਨੰਬਰ ਚ ਆਇਆ ਹੋਇਆ। ਇਹਦੇ ਕੋਲ ਕੋਈ ਡਾਕੂਮੈਂਟ ਨਹੀਂ ਹੈਗਾ, ਇਹਨੂੰ ਚੱਕੋ ਜੀ ਇਹਨੂੰ।
ਹੈ ਨਹੀਂ ਇਹ senza documenti. Lui con documenti ਇਹਨੂੰ ਫਸਾ ਦੋ।
ਆ
ਮੇਰਾ ਤਾਂ ਕੋਈ ਚੱਕਰ ਹੀ ਨਹੀਂ, ਮੇਰਾ ਤਾਂ ਕੋਈ ਚੱਕਰ ਹੀ ਨਹੀਂ।
ਇਹ ਗੱਡੀ ਛੱਡਿਆ।
ਬਾਬੇ, ਪਹਿਲਾਂ ਅਸੀਂ ਜਿਹੜੀ ਗਲੀ ਆਈ ਸੀ ਉਹ ਉਹ ਵਾਲੀ ਸੀ। ਐ ਨਹੀਂ ਹੈਗਾ ਵੀ ਕੱਲੀ ਉਹ ਗਲੀ 'ਚ ਇਕੱਠ ਆ, ਇੱਧਰ ਵੀ ਵਧੀਆ ਰੈਸਟੋਰੈਂਟ ਵਗੈਰਾ ਬਣੇ ਹੋਏ ਨੇ, ਇਕੱਠ ਕੁੱਠ ਇੱਧਰ ਵੀ ਵਧੀਆ। ਆਹ ਗਲੀ 'ਚ ਵੀ ਦੇਖੋ। ਨਾਈਸ ਆ ਯਾਰ, ਨਾਈਸ ਨਾਈਸ ਨਾਈਸ। ਚੱਲੀਏ ਅੱਗੇ ਨੂੰ। ਸਾਰੇ ਜਣੇ ਬੀਰਾਂ ਪੀ ਰਹੇ, ਇੰਨੀ ਬੀਅਰ ਪੀਂਦਾ ਨਾ ਜਰਮਨ ਦੇ ਲੋਕ, ਲਾਲਾ ਲਾਲਾ ਕਰਾਈ ਰੱਖਦੇ ਆ ਇਹ। ਆਹ ਦੇਖ ਲਓ ਬਾਬੇ, ਨਿੰਬੂ ਪਾਣੀ ਦੀ ਦੁਕਾਨ। ਆਪਣੇ ਇੰਡੀਆ ਕੋਈ ਦਸ ਰੁਪਏ ਦਾ ਨਹੀਂ ਲੈਂਦਾ, ਇੱਥੇ ਸਜਾ ਕੇ ਮਹਿੰਗਾ ਵੇਚੀ ਜਾਂਦੇ ਇੰਨਾ। ਦੇਖ ਲਓ, ਉਹ ਸੱਦੀ ਜਾਂਦੇ ਆ ਹੁਣ ਜ਼ਿਆਦਾ ਕਰਦੇ ਆ ਯਾਰ ਇੰਦਰ। ਇੱਕ ਉਹ ਦੇ ਉਹ ਪਰਲਾ ਸੱਦੀ ਜਾਂਦਾ, ਇੱਕ ਆਹ ਸੱਦੀ ਜਾਂਦਾ। ਆ ਗਏ, ਆ ਗਏ ਵੀਰੇ, ਆ ਗਏ, ਆ ਗਏ। ਲੈਣਾ ਕੋ ਹੈ ਨਹੀਂ, ਏਸੀ ਦੀ ਹਵਾ ਲੈਣੀ ਆ ਜਾਂਦਾ। ਇਹਦਾ ਉਹ ਲੱਗਦਾ ਇੱਪਰ ਵਾਲਾ ਕੰਮ ਵੀ ਖੁੱਲਾ ਹੀ ਆ ਕੰਮ, ਚੱਕ ਲਓ ਜਿਹੜਾ ਉਹ ਚੱਕਣਾ। ਕੱਪੜੇ ਜੇ ਕੌਣ ਇਹਨਾਂ ਦੇ ਲੱਗਦੇ ਮੈਨੂੰ, ਬੂਟ ਪਰਸ ਹੀ ਲੱਗਦੇ ਆ।
ਹਵਾ ਜੀ ਲੈ ਲਈ ਹੈ। ਬੰਦਿਆਂ ਵਾਲਾ ਦੇਖੋ ਕਿੱਧਰ ਆ ਆਪਣਾ ਸਿਸਟਮ, ਉੱਪਰ ਆ ਮੈਨੂੰ ਲੱਗਦਾ। ਲੈ ਹਰਿੰਦਰ, ਤੇਰੇ ਵਾਸਤੇ ਗਿਫਟ ਲੈ ਕੇ ਆਇਆ।
ਥੱਲੇ ਤਾਂ ਚੱਕਿਆ ਆਇਆ ਚੱਕ।
ਫਿਰ ਥੱਲੋਂ ਚੱਕ ਕੇ ਗਿਫਟ ਦਾ, ਹੁਣ ਫੁੱਲ ਵੀ ਲੋਕ ਥੱਲੋਂ ਚੱਕ ਕੇ ਦਿੰਦੇ ਹੁੰਦੇ ਗਿਫਟ।
ਕਿਸੇ ਨੂੰ ਗਿਫਟ ਕਾ ਇੱਥੇ ਰੱਖ ਦੇ।
ਇਹਦੇ ਇਹਦਾ ਇਹਦੇ ਅੰਕਲ ਆ ਵੀ ਯਾਰ, thank you very much. ਸਾਂਭ ਲਈ ਹੁਣ, ਉੱਡ ਨਾ ਜਾਵੇ। ਉੱਡ ਗਿਆ।
ਅੰਕਲ ਤਾਂ ਆਪ ਕਹਿੰਦਾ ਮੈਂ ਨਹੀਂ ਲੈਣਾ, ਨਾਲੇ ਮੈਂ ਰਹਿੰਦਾ ਚੱਲ।
ਤੇ ਬਾਬੇ ਇੱਥੋਂ ਇਹ ਗਲੀ ਸਟਾਰਟ ਹੁੰਦੀ ਹੈ ਇਹਨਾਂ ਦੀ ਸੈਂਟਰ ਵਾਲੀ ਆ, ਤੇ ਇੱਥੇ ਟਰਾਮਾ ਟਰੂਮਾ ਆ ਕੇ ਰੋਕਦੀਆਂ, ਬੱਸ ਸਟੈਂਡ ਜਾ ਵੀ ਆ ਮਤਲਬ ਇੱਥੇ ਲਗਭਗ। ਤੇ ਇੱਥੇ ਜੇ ਨੇੜੇ ਪਾਰਕਿੰਗ ਲਾ ਲਓ ਤਾਂ ਵਧੀਆ, ਇੱਥੋਂ ਤੁਰ ਕੇ ਜਾਓ ਸਿੱਧਾ, ਘੱਟੋ ਘੱਟ ਦੋ ਕਿਲੋਮੀਟਰ ਆ, ਪੂਰੀ ਭਰੀ ਹੋਈ ਜਾਂਦੀ ਆ ਗਲੀ ਉਹ ਸਿਰੇ ਤੱਕ। ਐਚ ਐਮ 'ਚ ਜਾਣਾ ਆ ਦੇ।
ਆਏ ਹੁੰਦੇ ਆ ਆਪਾਂ ਕੀ ਆ।
ਹਾਂ, ਤੇ ਇਹ ਤੋਂ ਬਾਅਦ ਤੁਹਾਨੂੰ ਅਸੀਂ ਪਾਰਕਿੰਗ ਕੋਲ ਜਾ ਕੇ ਮਿਲਦੇ ਆ ਯਾਰ। ਹੁਣ ਅਸੀਂ ਮਾਰਕੀਟਾਂ 'ਚ ਮਾੜਾ ਜਿਹਾ ਕੋਮਲ ਨੇ ਲੈਣੀ ਆ ਇੱਕ ਅੱਧੀ ਚੀਜ਼, ਉਹ ਦੇਖ ਰਹੇ ਆ। ਤੇ ਸ਼ਹਿਰ ਬਹੁਤ ਸੋਹਣਾ, ਨਾਈਸ, ਘੈਂਟ ਐਂਡ ਦਿਖਾਉਂਦੇ ਆ ਤੁਹਾਨੂੰ ਬਾਅਦ ਚੋਂ ਜੇ ਕੋਈ ਚੀਜ਼ ਆਈ, ਨਹੀਂ ਤਾਂ ਫਿਰ ਗੱਡੀ ਕੋਲ ਜਾ ਕੇ ਮਿਲਾਂਗੇ। ਰੌਣਕਾਂ ਲੱਗੀਆਂ ਪਈਆਂ, ਰੌਣਕਾਂ। ਗਰਮੀਆਂ ਯਾਰ ਕਿਤੇ ਵੀ ਤਾਂ ਨਾਰਵੇ ਨੂੰ ਛੱਡ ਕੇ, ਨਾਰਵੇ ਥੋੜੀ ਠੰਡ ਹੁੰਦੀ ਆ, ਕਿਤੇ ਵੀ ਜਾਓਗੇ ਤਾਂ ਸ਼ਾਮ ਨੂੰ ਘੁੰਮੋ।
ਓਏ ਤਾਂ ਬਾਹਰ ਵਾਲਾ ਕੰਮ ਹੋਇਆ, ਬਾਹਰੋਂ ਗਰਮੀ ਅੰਦਰ ਠੰਡ।
ਹੋਰ ਲੋ ਬਾਬੇ, ਸਿਟੀ ਸੈਂਟਰ ਤੋਂ ਬਾਹਰ ਆਉਣ ਸਾਰ ਤੁਹਾਨੂੰ ਆਹ ਵਿਊ ਦੇਖਣ ਨੂੰ ਮਿਲੂਗਾ, ਜਿਵੇਂ ਸ਼ਹਿਰਾਂ 'ਚ ਹੁੰਦਾ, ਆਲੇ ਦੁਆਲੇ ਗੱਡੀਆਂ ਲੱਗੀਆਂ, ਚੌੜੀਆਂ ਸੜਕਾਂ, ਦੁਕਾਨਾਂ ਆਲੇ ਦੁਆਲੇ। ਬਸ ਅਸੀਂ ਹੁਣ ਜਾ ਰਹੇ ਹਾਂ ਆਪਦੀ ਪਾਰਕਿੰਗ ਵੱਲ ਨੂੰ, ਫਰੈਂਕਫਰਟ ਨੂੰ ਖਿੱਚਦੇ ਹਾਂ ਗੱਡੀ, ਰਹੇਗਾ ਇੱਥੋਂ ਸੱਤਰ ਕਿਲੋਮੀਟਰ। ਟਾਈਮ ਕੀ ਹੋ ਗਿਆ ਮੁੰਡਿਓ? ਟਾਈਮ ਹੋ ਗਿਆ, ਇੱਕ ਮਿੰਟ ਘੜੀ ਘੜੀ ਗਾਹ ਨੂੰ ਲਾਈਏ ਦੇਖੀਏ। ਚਾਰ ਸਾਢੇ ਚਾਰ ਹੋ ਗਏ, ਸਾਢੇ ਚਾਰ ਹੋ ਗਏ।
ਚਾਰ ਵਜੇ ਸਤਾਈ ਮਿੰਟ ਹੋ ਗਏ।
ਆਪਣਾ ਘੰਟੇ ਦਾ ਰਾਹ ਹੈਗਾ ਇੱਥੋਂ, ਸਾਢੇ ਪੰਜ ਸਾਢੇ ਪੰਜ ਹੀ ਪਹੁੰਚ ਜਾਣਾ। ਛੇ ਵਜੇ ਨੂੰ ਹੋਟਲ 'ਚ ਚੈੱਕ ਇਨ ਕਰਕੇ, ਘੰਟਾ ਆਰਾਮ ਕਰਕੇ, ਸਾਰਿਆਂ ਦਾ ਨਹਾਉਣ ਨੂੰ ਜੀ ਕਰਦਾ, ਨਹਾ ਨੂਹ ਕੇ ਉਹੀ ਸੱਤ ਜਾਂ ਅੱਠ ਵਜੇ ਅੱਠ ਵਜੇ ਹੋਟਲ ਤੋਂ ਨਿਕਲਾਂਗੇ। ਰਾਤ ਦਾ ਵਿਊ ਕਰਾਂਗੇ ਇੰਜੋਏ। ਅੱਜ ਨਹੀਂ ਹਜੇ ਬਲੌਗ ਬਣਾਉਂਦੇ, ਬਲੌਗ ਅਸੀਂ ਕੱਲ੍ਹ ਨੂੰ ਦਿਖਾਵਾਂਗੇ।
ਮਿਲਣ ਵਾਲੀ ਜਗ੍ਹਾ ਦੱਸ ਦੇ ਜੇ ਕਿਸੇ ਨੇ ਮਿਲ ਜੇ ਕਿਸੇ ਨੇ ਮਿਲਣਾ ਜੇ ਕਿਸੇ ਨੇ ਮਿਲਣਾਗਾ ਦੱਸ ਦੇ ਕਿੱਥੇ ਆਉਣਾ।
ਅੱਜ ਸਿਰਫ ਐਂਟਰੀ ਬੱਸ ਦੀ ਦਿਖਾਵਾਂਗੇ ਫਰੈਂਕਫਰਟ ਦੀ। ਮਿਲਣਾ ਜਾਨ ਨੂੰ ਤਾਂ ਬਲੌਗ ਜਿੱਦਣ ਪਾਉਣਾ ਉਦਣ ਨੂੰ ਤਾਂ ਤੂੰ ਕਿਤੇ ਨਾ ਕਿਤੇ ਨਿਕਲ ਜਾਣਾ।
ਹਾਂ ਕੀ।
ਕੋਈ ਬਾਬੇ ਦੇਖਦੇ ਕਿੰਨੇ ਪੈਸੇ ਬਣਦੇ ਆ ਹੁਣ ਇਹਦੇ। ਇਹ ਚਾਰ ਸੱਠ, ਚਾਰ ਯੂਰੋ ਸੱਠ ਸੈਂਟ, ਉਹਦੇ ਨਾਲੋਂ ਘੱਟ ਬਣਿਆ ਉੱਥੇ ਨਾਲੋਂ। ਫਿਰ ਉਹ ਜਰਮਨ ਸੀ ਬਾਈ। ਇਹ ਕੀ ਆ ਯਾਰ? ਹੁਣ ਆਪਣੇ ਵੀਹ ਵੀਹ ਵਾਲੇ ਨੋਟ ਸਾਰੇ ਉਹਦੇ ਪੈਸਾ ਚੈੱਕ ਕਰੋ ਤੁਸੀਂ। ਚੱਲ ਚੱਲ ਰਹਿਣ ਦੇ, ਐਂ ਕਰਦਾ ਇੱਕ ਮਿੰਟ, ਪੰਜਾਹ ਦਾ ਹੀ ਪੰਜਾਹ ਦਾ ਯਾਰ ਬਾਲੀ ਨੇ ਉਹ ਕੱਢ ਦੇਣਾ ਸਿਸਟਮ। ਪਾ ਦਈਏ ਹੁਣ, ਕਿੱਥੇ ਪੈਂਦਾ ਨੋਟ ਤਾਂ ਇਹ 'ਚ ਪੈਂਦਾ ਨਹੀਂ ਮਾਮਾ, ਕੱਲਾ ਕਾਰਡ ਚੱਲਦਾ। ਕਾਰਡ ਹੀ ਫੇਰ ਮਾਰਨਾ ਪੈਣਾ, ਚੱਲ ਮਾਰ ਦਿੰਦਾ। ਔਰ ਕਿਆ, ਇੱਕ ਮਿੰਟ, ਇਹ ਚੱਕ ਭਾਈ ਵਿੱਚ ਪਾਉਣਾ ਮੈਂ ਫਿਰ ਚਾਰ ਸੱਠ ਬਣ ਗਏ। ਮਿਲਦੇ ਹਾਂ ਹੁਣ ਤੁਹਾਨੂੰ ਜਾ ਕੇ ਫਰੈਂਕਫਰਟ। ਉਹ ਵੀ ਬਾਬੇ ਉਹ ਕਹਿੰਦੇ ਕਮਰਿਆਂ 'ਚ ਪਹੁੰਚ ਚੁੱਕੀ ਆ ਜਾਂ ਤਾਂ। Wow wow, very nice, very nice, very nice. This is bedroom, this is bathroom and this is our view. ਤੁਹਾਡਾ ਵਿਊ ਨਹੀਂ ਆਉਣਾ ਓਏ, ਸਾਡਾ ਵਿਊ ਘੈਂਟ ਆ। ਦੇਖੋ ਬਾਬਿਓ, ਕੀ ਬਾਤ ਹੈ। ਗੱਡੀ ਸਾਡੀ ਥੱਲੇ ਲੱਗੀ ਆ, ਉਹ ਪਾਰਕਿੰਗ ਲਾ ਕੇ ਆਉਣੀ ਆ ਜਲਦੀ ਜਲਦੀ। ਹੁਣ ਚੱਲੇ ਆਂ ਜੀ, ਸਮਾਨ ਰੱਖਤਾ। ਚਲੋ ਪਹਿਲਾਂ ਗੱਡੀ ਲਾ ਆਈ ਆ ਜਾਓ ਮੁੰਡਿਆ।
ਚੱਲ ਤੁਸੀਂ ਜਾਇਓ ਯਾਰ, ਮੈਂ ਇੱਥੇ ਹੀ ਹਾਂ।
ਆ ਜਾ ਆ ਜਾ, ਚੁੱਪ ਕਰ।